ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰਾਂ? ਸੈੱਟ ਆ ਵੀ ਸਾਰੇ ਵੀਰਾਂ ਦੇ। ਲਓ ਬਾਈ, ਉੱਠ ਖੜੇ। ਉੱਠਣ ਨੂੰ ਜੀ ਤਾਂ ਕਰਦਾ ਨਹੀਂ, ਪਰ ਉੱਠਣਾ ਪੈਂਦਾ। ਤੜਕੋ ਤੜਕੀ ਆ, ਦੱਸੋ ਯਾਰ, ਤੜਕੋ ਤੜਕੀ ਵੀ ਸਾਰੇ ਹੀ ਐਂ ਹੁੰਦੇ ਆ, ਤੜਕੋ ਤੜਕੀ ਨਾ ਉੱਠਦੇ ਆ ਜਦੋਂ ਅੱਧਾ ਘੰਟਾ ਤਾਂ ਬਸ ਐਂ ਸਰੀਰ ਹੀ ਨਹੀਂ ਬਣਦਾ, ਐਂ ਬੰਦ ਜਿਹੀ ਬਸ ਊਈਂ ਸੁੱਤੇ ਜਿਹੇ ਅੱਖਾਂ ਜਿਹੀਆਂ ਮੀਚੀ ਜਾਂਦੀਆਂ ਭੈਣ ਦਾ ਨਾ, ਹੋਰ ਹੀ ਲੱਗਦਾ ਯਾਰ ਜਿਵੇਂ ਨਾ। ਹਾਂਜੀ ਮੇਰੇ ਵੀਰੋ, ਤੇ ਕਬੂਤਰ ਚੈੱਕ ਕਰ ਲਏ ਭਾਈ, ਜਿਹੜੇ ਤਿੰਨ ਛੱਡਣ ਵਾਲੇ ਸੀਗੇ। ਇੱਕ ਤਾਂ ਟੂਸੇ ਡੰਡੇ ਵਾਲੀ ਦੀ ਰਹਿ ਸੀ ਛੱਡਣ ਦੀ, ਇੱਕ ਕੱਛਾਂ ਵਾਲੀ, ਇੱਕ ਟੂਸੇ ਟੌਰੀ ਵਾਲਾ, ਹਨਾ। ਲਗਭਗ ਉੱਠੇ ਵੀ ਆਪਾਂ ਤਾਂ ਅੱਧਾ ਘੰਟਾ ਲੇਟ ਆ, 7:30 ਹੋ ਗਏ। ਇੱਕ ਮਿੰਟ, ਤੇ ਅੱਧਾ ਘੰਟਾ ਲੇਟ ਹੋ ਗਏ। ਨਹੀਂ ਸਾਫ਼ ਹਜੇ ਵੀ ਰੱਖੀ ਪਈ ਹੈਗੀ ਆ ਕੋਈ ਪੰਜ ਪੰਜ ਚਾਰ ਚਾਰ ਦਾਣੇ। ਮਾੜਾ ਮੈਂ ਚਲੋ ਮੈਂ ਕੰਮ ਜਾ ਕੇ ਆਉਂਦਾ ਰਹਿ ਕੇ, ਉਸ ਤੋਂ ਬਾਅਦ ਆ ਕੇ ਛੱਡ ਦਿਆਂਗੇ ਜੇ ਵਿਹਲੇ ਹੋ ਗਏ ਤਾਂ। ਚਲੋ ਭਾਈ, ਚੱਲ ਪਏ ਆ ਪਿੰਡ ਨੂੰ, ਘਰੇ ਜਾ ਕੇ ਦੇਖਦੇ ਆ ਕੀ ਬਣਦਾ। ਤਾਂ ਬੜੀ ਠੰਡ ਹੋਈ ਪਈ ਯਾਰ, ਹਵਾ ਵੀ ਐਨ ਠੰਡੀ ਠੰਡੀ ਚੱਲੀ ਜਾਂਦੀ ਹੈ। ਆ ਗਏ ਜੀ ਵਾਪਸ ਘਰੇ। ਇੱਕ ਮਿੰਟ ਰੁਕੋ, ਰੁਕੋ, ਰੁਕੋ ਭਾਈ। ਹਾਂਜੀ ਮੇਰੇ ਵੀਰੋ, ਤੇ ਹੁਣ ਉਡਾਈਏ ਬਈ ਜਿਹੜੇ ਦੋ ਕੁ ਤਿੰਨ ਕਬੂਤਰ ਉਡਾਉਣੇ ਸੀਗੇ। ਇੱਕ ਦਾ ਤਾਂ ਮਾਰਤਾ ਓਹਲਾ, ਗੁਲਾਬੀ ਟੌਰੀ, ਗੁਲਾਬੀ ਟੂਸਾ, ਉਹ ਤਾਂ ਆ ਆਉਂਦਾ ਸਾਹਮਣੇ, ਠੀਕ ਹੈ। ਤੇ ਇਹ ਸੁੱਕਾ ਕਬੂਤਰ ਹੈ, ਦੂਜੀਆਂ ਦੋ ਕਬੂਤਰੀਆਂ ਪਾਣੀ ਤੇ ਆ ਬਈ, ਇੱਕ ਤਾਂ ਟੂਸੇ ਡੰਡੇ ਵਾਲੀ, ਇੱਕ ਕੱਛਾਂ ਵਾਲੀ। ਇਹਨਾਂ ਨੂੰ ਦੇਤਾ 10-10 ml ਪਾਣੀ। ਇੱਕ ਤਾਂ ਆ ਬੈਠੀ ਅੱਗੇ ਹਨਾ, ਇੱਕ ਉਹ ਪਿੱਛੇ ਆਪਣੀ ਆ ਬੈਠੀ। ਲਓ ਜੀ, ਮਾਰੀਏ ਓਹਲਾ। ਚੱਲ ਖੰਡ, ਉੱਡ ਜਾ, ਉੱਡ ਜਾ, ਉੱਡ ਜਾ। ਤੇ ਟੂਸੇ ਡੰਡੇ ਵਾਲੀ, ਇਹਦਾ ਵੀ ਮਾਰੀ ਓਹਲਾ। ਚੱਲ ਖੰਡ, ਉੱਡ ਜਾ, ਉੱਡ ਜਾ, ਉੱਡ ਜਾ ਰੇ, ਗਈ। ਓਕੇ ਰਿਪੋਰਟ ਜੀ। ਇਹਨਾਂ ਨੂੰ 10-10 ml ਪਾਣੀ, ਇੱਕ ਸੁੱਕਾ ਹੈ, ਬੰਦੀ ਬੁੰਦੀ ਤੇ ਹੈ ਹਨਾ, ਕੋਈ 4-5 ਦਿਨਾਂ ਦੀ ਹੈ, ਕੋਈ 2 ਤੇ ਕੋਈ 3 ਦਿਨਾਂ ਦੀ, ਤੇ ਬਸ ਐਂ ਉਹ ਸਹੀ ਵਾਰੀਆਂ ਜਿਹੀਆਂ ਐਂ, ਮਤਲਬ ਵੀ ਉਹ ਨਹੀਂ ਬਣਿਆ ਨਾ, ਤਰਤੀਬਵਾਰ ਨਹੀਂ ਵਾਰੀਆਂ ਜਿਹੀਆਂ ਕਰਾਂਗਾ ਇਹਨਾਂ ਦਾ, ਕੋਈ 3 ਦਿਨਾਂ ਤੋਂ ਕੱਢ ਦਿੰਦੇ, ਇੱਕ ਦਿਨ ਕਦੇ ਚਾਰ ਪੰਜਾਂ ਦਿਨਾਂ ਤੋਂ ਉਡਾ ਦਿੰਦੇ ਹੈਗੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਆਂਦੀ ਤੇ ਜਿਹੜੇ ਆਪਣੇ ਕਬੂਤਰਾਂ ਨੂੰ ਬਦਾਮ ਬਦੂਮ ਪਾਉਣ ਵਾਲਾ ਪਾਈਏ। ਦੋ ਕਬੂਤਰ ਆ ਕੇ ਬੈਠ ਗਏ ਬਈ, ਇੱਕ ਤਾਂ ਗੁਲਾਬੀ ਟੂਸਾ ਟੌਰੀ, ਸ਼ਾਹ ਖਾਜਾ, ਇੱਕ ਦੋਵੇਂ ਗੁਲਾਬੀ ਕੱਛਾਂ ਵਾਲੀ। ਤੇ ਕਬੂਤਰ ਇੱਥੇ ਹੀ ਸੀਗੇ ਲਗਭਗ, ਤੜਕੇ ਸੀਗੇ ਮਾੜੇ ਮੋਟੇ ਦਾਣੇ ਅੰਦਰੋਂ ਹੀ ਛੱਡਤੇ ਸੀਗੇ ਨਾ। ਤੇ ਇੱਕ ਤਾਂ ਟੂਸੇ ਟੋਰੇ ਲਾ ਕੇ ਬਹਿ ਗਿਆ 11 ਵੱਜ ਕੇ 20 ਮਿੰਟਾਂ ਤੇ, ਤੇ ਕੱਛਾਂ ਵਾਲੀ ਆ ਕੇ ਬੈਠ ਗਈ 11 ਵੱਜ ਕੇ 22 ਮਿੰਟਾਂ ਤੇ। ਓਨਲੀ ਇੱਕ ਰਹਿ ਗਈ ਟੂਸੇ ਡੰਡੇ ਵਾਲੀ ਆਪਣੀ ਬਸ, ਠੀਕ ਆ, ਬਾਹਰ। ਤੇ ਇੱਧਰ ਇਹ ਕਬੂਤਰ ਵੀ ਚੱਕ ਲਿਆਂਦੇ ਬਈ ਆਪਣੇ ਜਿਹੜੇ ਵਾਰੀ ਵਾਲੇ ਆ ਹਨਾ, ਇਹਨਾਂ ਵਾਸਤੇ ਕੱਟਦੇ ਆ ਬਦਾਮ ਬਦੂਮ ਸਾਰਿਆਂ ਵਾਸਤੇ ਤੇ ਪਾਉਣੇ ਹੈਗੇ। ਤੇ ਰੱਖੀਏ ਬਈ ਇੱਧਰ ਕਬੂਤਰਾਂ ਨੂੰ ਬਦਾਮ ਆਪਣਿਆਂ ਨੂੰ। ਆਇਓ, ਆਇਆ, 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 ਆਇਆ ਪੁੱਤ। ਪਹਿਲੇ ਨੰਬਰ ਤੇ ਟੌਰੀ ਵਾਲਾ ਹੋ ਗਿਆ। ਉਦੂੰ ਬਾਅਦ ਭਾਈ ਇੱਕ ਮਿੰਟ ਇੱਥੋਂ ਕਰ ਲਈਏ ਕੋਲੇ। ਉਦੂੰ ਬਾਅਦ ਹੋ ਗਈ ਆਪਣੀ ਟੂਸੇ ਟੌਰੀ ਵਾਲੀ। ਆਇਆ, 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 ਪੁੱਤ। ਉਦੂੰ ਬਾਅਦ ਹੋ ਗਈ ਆਪਣੀ ਬਗਲ ਵਾਲੀ ਕਾਲੀ ਚੀਨੀ। ਆਇਆ, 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 ਆਇਆ ਖੰਡ। ਇੱਕ ਹੋਰ ਟਰੇ ਪਈ ਹੈ ਤੇ ਇਹ ਰੱਖ ਦਈਏ ਭਾਈ ਆਪਾਂ ਹਰੀ ਗੁਲਾਬੀ ਕਾਂਤ ਵਾਲੀ ਨੂੰ। ਆਇਆ, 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 ਬੇਟਾ। ਇਹਨੂੰ ਇੱਧਰ ਰੱਖ ਯਾਰ, ਇੱਧਰੋਂ ਬਦਾਮ ਨਾ ਜਾ ਵੜੇ ਇੱਧਰ। ਤੇ ਆਪਣੀ ਟੂਸੇ ਡੰਡੇ ਵਾਲੀ ਵੀ ਬੈਠ ਗਈ ਸੀ ਬਈ, ਉਹ ਬੈਠੀ ਕਰਤੀ ਉਹ ਵੀ ਅੰਦਰ। ਇਹ ਬਹਿ ਗਈ ਸੀ 11 ਵੱਜ ਕੇ 50 ਮਿੰਟਾਂ ਤੇ, ਤਿੰਨ ਛੱਡੇ ਸੀ ਬਸ, ਦੋ ਆ ਕੇ ਬਹਿ ਗਏ ਸੀ 11:20 ਤੇ, ਤੇ ਇਹ ਬਹਿ ਗਈ 11:50 ਤੇ, 45 ਤੇ। ਓਕੇ ਰਿਪੋਰਟਾਂ। ਹਾਂਜੀ ਮੇਰੇ ਵੀਰੋ, ਤੇ ਬਦਾਮਾਂ ਵਾਲੇ ਕਬੂਤਰਾਂ ਨੂੰ ਬਦਾਮ ਪਾ ਦੇ ਵੀ ਸਾਰਿਆਂ ਨੂੰ ਬਦਾਮ, ਤੇ ਉਹਦੀ ਦਾਣੇ ਦੂਣੇ ਮੰਨ ਕੇ ਚੱਲੋ, ਠੀਕ ਹੈ, ਜਿਹਨੂੰ ਜਿੰਨੇ ਜਿੰਨੇ ਪਾਉਣੇ ਸੀ, 20 20, 25 25, 30 30 ਗਿਣ ਕੇ। ਇੱਧਰ ਰਾਜਮਾਂ ਪਾਣੀ ਧਰਤਾ ਬਈ ਦੋਵੇਂ ਕਬੂਤਰਾਂ ਨੂੰ, ਉਧਰ ਟੂਸੇ ਖੂੰਜਿਆਂ ਨੂੰ ਰਾਜਮਾਂ, ਟੂਸੇ ਟੌਰੀ ਵਾਲੇ ਨੂੰ ਰਾਜਮਾਂ ਪਾਣੀ ਧਰਤਾ, ਠੀਕ ਹੈ। ਤੇ ਇੱਧਰਲੇ ਆਪਣੇ ਖੁੱਡੇ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦੇ ਬਈ, ਚੁਗੀ ਜਾਂਦੇ। ਉਹ ਦੇਖੋ ਜਾਲੀ ਵੇਚ ਦੀ ਜ਼ੂਮ ਮਾਰ ਦਿੰਦਾ, ਡਏ ਪਏ ਆ ਸਾਰੇ ਬਲੈਕੀ ਵਰਗੇ। ਤੇ ਆਪਦੇ ਵਾਸਤੇ ਮੈਂ ਗੋਲੀ ਲਿਆਂਦੀ ਵੀ ਘਰੋਂ, ਵੈਸੇ ਤਾਂ ਆਪਾਂ ਨੂੰ ਨਹੀਂ ਲੈਣੀ ਚਾਹੀਦੀ ਹੁੰਦੀ, ਬਟ ਕੀ ਕਰੀਏ ਵੀ ਇੱਕ ਤਾਂ ਢਿੱਡ ਬਹੁਤ ਜ਼ਿਆਦਾ ਦੁਖੀ ਜਾਂਦੇ, ਕਿਤੋਂ ਧੌਣ ਦੁਖੀ ਜਾਂਦੀ ਆ, ਚੀਸ ਪੈਂਦੀ ਆ ਧੌਣ 'ਚ, ਬਹੁਤ ਬੁਰਾ ਹਾਲ ਹੋਇਆ ਪਿਆ। ਚਿਲਡ ਵਾਟਰ ਵੀ ਲਿਆਂਦਾ, ਪਾ ਲਿਆ ਕੈਂਪਰ 'ਚ। ਓਕੇ, ਝੋੜ ਵਾਲਾ ਮੁੰਡਾ ਵੀ ਪਹੁੰਚਿਆ ਹੋਇਆ, ਉਹ ਖੰਡ ਬਾਹਰ ਆਉਂਦੀ ਕਰਦੀ ਆ ਨਾ ਆਪਣੀ। ਹਟ ਜਾ। ਹਾਂ ਪੁੱਤ, ਕੀ ਹੋ ਗਿਆ? ਰੱਜੀ ਨਹੀਂ ਹਜੇ? ਹਜੇ ਰੱਜੀ ਨਹੀਂ? ਹਜੇ ਰੱਜੀ ਨਹੀਂ? ਕੀ ਗੱਲ ਹੈ? ਹੈਂ? ਉਰੇ ਆ। ਕੰਨ ਚ ਆ ਕੇ ਦੱਸ ਕਿੰਨੇ ਬਦਾਮ ਖਾਣੇ? ਉਰੇ, ਉਰੇ ਮੇਰੇ ਕੋਲ ਆ, ਦੱਸ। ਉਰੇ ਆ ਜਾ, ਉਰੇ ਆ ਜਾ। ਬਾਹਲੀ ਮੱਸਦੀ ਬਾਹਲੀ ਇੱਕ ਤਾਂ ਪਤੰਦਰ ਦੀ। ਹਾਂਜੀ ਮੇਰੇ ਵੀਰੋ, ਬਦਾਮਾਂ ਬਦੂਮਾਂ ਵਾਲੇ ਕਬੂਤਰ ਓਕੇ ਰਿਪੋਰਟਾਂ ਨੇ ਭਾਈ। ਮੈਂ ਲੱਗ ਗਿਆ ਚੋਬਰ ਛੱਡਣ। ਗੁਲਾਬੀ ਟੋਰੇ ਵਾਲਾ ਭਾਈ ਅੰਦਰ ਛੱਡਤਾ। ਦਾਣਾ ਇੱਕ ਵੀ ਨਹੀਂ ਖੁੱਡੇ 'ਚ, ਐਨਕ ਲਾ ਕੇ ਵੀ ਨਹੀਂ ਥਿਆਉਣਾ ਆਪਾਂ ਨੂੰ। ਬਸ ਠੀਕ ਆ, ਆਇਆ ਫਿਰ। ਇਹਨੂੰ ਚੱਕ ਲਾ, ਇਹਨੂੰ ਉਧਰ ਕਰ ਦੇ ਖੁੱਲੇ ਥਾਂ ਤੇ। ਇੱਥੇ ਸਰੀਰ ਵੱਡਾ ਵਿਚਾਰੇ ਦਾ ਤੇ ਔਖਾ ਜਿਹਾ ਹੋਈ ਜਾਂਦਾ ਨਾ। ਪਿਆ ਨਾਗਾਂ ਦੇ ਕੱਟੇ ਵਰਗਾ, ਦੇਖ। ਵੇਖ, ਵੇਖ, ਸਾਈਜ਼ ਵਿਖਾ। ਗੁਲਾਬੀ ਟੂਸੇ ਟੌਰੀ ਵਾਲੀ ਦਾ ਭਰਾ, ਜਿਹੜੀ 7 ਤੋਂ 7:30 ਵਾਲੀ ਵੀਡੀਓ ਹੈ, ਤੇ ਇਹ ਇਸ ਨੂੰ ਪਤਾ ਹੀ ਹੈ 11 ਵਜੇ ਠੱਪਾ ਮਾਸਟਰ ਬਣ ਗਿਆ। ਤੇ ਇਹਨਾਂ ਨੇ ਵੀ ਖਾ ਲਏ ਸਾਰਿਆਂ ਨੇ ਬਦਾਮ ਬਦੂਮ ਤੇ ਛੱਡ ਗਏ ਭਾਈ ਇਹਨਾਂ ਨੂੰ ਖੁੱਡੇ 'ਚ। ਲਾਸਟ ਕਬੂਤਰੀਆਂ ਲੈ ਭਾਈ, ਛੱਡ ਦੇ ਚੋਬਰੇ ਨੂੰ ਵੀ ਜਾ ਕੇ, ਗੁਲਾਬੀ ਬਗਲ ਵਾਲੀ ਨੂੰ। ਬਈ ਝਾੜ ਪਾਈ ਪੰਗਾ ਯਾਰ, ਜਦੋਂ ਹੱਥ ਪਾਉਣੇ ਆ ਨਾ, ਇੰਨੇ ਫੰਗ ਹੱਥਾਂ 'ਚ ਹੀ ਰਹਿ ਜਾਂਦੇ ਇਹਨਾਂ ਦੇ। ਗੰਗਾ ਭਾਈ ਓਕੇ ਰਿਪੋਰਟਾਂ ਨੇ। ਦਾਣੇ ਦੂਣੇ ਸਾਫ ਆ ਖੁੱਡੇ, ਪਾਣੀ ਪਿਆ ਤੇ ਚਲੋ ਬਸ ਹੁਣ ਤਾਂ ਰੱਬ ਰਾਖਾ ਹੀ ਹੈ। ਕੱਲ ਨੂੰ ਕਬੂਤਰੀ ਵੀ ਸਾਂਭਣੀ ਆ, ਕੱਲ ਨੂੰ ਮੈਨੂੰ ਕੰਮ ਹੋਰ ਵੀ ਆ, ਬਾਬਾ ਭਲੀ ਕਰੂਗਾ। ਖੁੱਡੇ ਭੇੜ ਤੇ ਬਾਹਰ ਸਾਡਾ ਬਲੱਡ ਘਟਦਾ ਸੀ, ਅੰਦਰ ਜਾ ਵੜ ਗਏ ਹੁਣ। ਹਾਂਜੀ, ਫੂਡ ਸਪਲਾਈ ਡਿਪਾਰਟਮੈਂਟ ਵਿਭਾਗ ਦੇ ਅਧਿਕਾਰੀ ਬਣ ਚੁੱਕੇ ਹਾਂ ਅਸੀਂ। ਟਰੱਕ ਆ ਚੁੱਕਿਆ ਹੈ ਮੇਰੇ ਵੀਰੋ, ਕਹਿੰਦੇ ਕਿ ਬਲਜੀਤ ਵੀ ਖੜਾ ਹੈ, ਕਹਿੰਦੇ ਟਰੱਕ ਬੈਕ ਲਵਾਈ ਜਾਂਦਾ ਮੇਰੇ ਵੀਰੋ। ਕਣਕ ਆ ਗਈ ਹੈ ਜੀ ਡੀਪੂ ਵਾਲੀ, ਠੀਕ ਹੈ, ਵੰਡਾਂਗੇ ਫਿਰ।
ਸਿੱਧਾ ਕਰਕੇ ਬੈਕ ਕਰਾਈ, ਟੱਲੀ ਨੂੰ ਗੱਟਾ ਦੇ ਆਵਾਂ ਇੱਕ।
ਚੱਲ ਚੱਲ, ਤੂੰ ਦੇ ਆ, ਦੇ ਆ, ਮੈਂ ਕਰਾਉਣਾ।
ਹਟ ਜਾਣਗੇ ਹੁਣ। ਇਹ ਮੈਨੂੰ ਲੱਗਦਾ ਸਕੀਮ ਹੀ ਆ ਉਹਦੀ, ਇਸੇ ਹਿਸਾਬ ਨਾਲ ਬੰਦ ਕਰੂਗਾ ਇਹ।
ਤੇ ਪਹਿਲਾਂ ਬਹੁਤ ਟਾਈਮ ਹੋ ਗਿਆ।
ਚਲੋ ਭਾਈ, ਚੱਲੀਏ। ਉਹਦਾ ਔਖਾ ਹੀ ਕਰਤਾ ਇਹਨੇ ਤਾਂ, ਪਾਣੀ ਰੋਕਤਾ ਜਿਹੜਾ ਪੀ ਕੇ ਆਏ ਸੀ। ਧਰਮ ਵਾਲੀ ਗੱਲ ਹੀ ਹੈ ਬਈ, ਆਪ ਨੂੰ ਲਾਹੁਣੇ ਪਏ ਆ। ਗੱਟੇ ਥੋੜੇ ਸੀ, 5-5 ਕਿਲੋ ਕਰਤੀ ਸਰਕਾਰ ਨੇ ਕਣਕ ਸਿਰਫ ਬਈ, ਹਨਾ, ਉਹ ਵੀ ਨਾ ਦੇਵੇ, ਨਾ ਹੀ ਕੀਤਾ। ਕਹਿੰਦੇ ਚੱਕੀ ਜਾਂਦੇ ਕਬੂਤਰ ਵੀ, ਝੋੜ ਵਾਲੇ ਮੁੰਡੇ ਨੂੰ ਵੀ ਦਿੰਨੇ ਅੱਜ ਗੱਟਾ ਭਰ ਕੇ ਕਬੂਤਰਾਂ ਦਾ। ਇੱਕ ਮਿੰਟ, ਦੋ ਤਾਂ ਚੱਕ ਲਏ, ਕੁਝ ਹੋਰ ਚੱਕਦੇ ਆ, ਬਾਕੀ ਫਿਰ ਹਨਾ ਕੋਈ ਵਧਵੇਂ ਘਟਵੇਂ ਬਾਅਦ ਚ ਕਰ ਲਾਂਗੇ ਅਸੀਂ।
ਲਓ ਜੀ, ਤੇ ਇੱਧਰ ਵੀ ਕਹਿੰਦੇ ਕਰਤਾ ਉਹ ਪਿੰਜਰਾ ਡੱਟਤਾ। ਮੈਨੂੰ ਤਾਂ ਲੱਗਦਾ ਉਹ ਉਹਨਾਂ ਨਾਲੋਂ ਵੀ ਵੱਧ ਹੈ, ਇਹਨਾਂ ਛੋਹਰਾਂ ਨਾਲੋਂ ਵੀ। ਬਾਹਰ ਨਾ ਜੀ ਓਏ। ਇਹ ਗਿਣਤੀ ਮਾਰ ਕੇ ਕਿੰਨੇ ਆ? 2, 4, 5, 6, 7, 8। ਉਹਨਾਂ ਨਾਲੋਂ ਇੱਕ ਨਗ ਵੱਧ ਹੈ ਜਿਹੜੇ ਉਧਰ ਮੁੰਡੇ ਲੈ ਗਏ ਆ, ਠੀਕ ਹੈ। ਦਿਖਾ ਦੇਣਾ ਬਈ ਤੁਹਾਨੂੰ ਕਿਹੜੇ ਕਿਹੜੇ ਆ ਕਬੂਤਰ ਆਪਣੇ। ਆਹ ਹੋ ਗਿਆ ਰੱਤਾ, ਖੇਤਾਂ ਵਾਲੇ ਦੇ ਪੱਠੇ ਦਾ ਪੱਠਾ, ਠੀਕ ਹੈ, ਘੋੜੇ ਦਾ ਪੱਠਾ ਰੱਤਾ, ਉੱਡਦਾ ਹੀ ਰਿਹਾ ਤੁਹਾਡੇ ਸਾਹਮਣੇ ਗੁਲਾਬੀ ਬਗਲ ਵਾਲਾ। ਆਹ ਹੋ ਗਈ ਭਾਈ ਕਮੰਡਲੀ ਕਬੂਤਰੀ, ਖੱਟੀ ਕਾਲੀ ਦੀ, ਠੀਕ ਹੈ। ਇਹ ਹੋ ਗਈ ਹਰੇ ਟੂਸੇ ਵਾਲੇ ਦੀ ਭੈਣ, ਜਿਹੜਾ ਦੋ ਬਾਜ਼ੀਆਂ ਛੱਡਿਆ, ਤੇ ਇਹਦੀ ਭੈਣ ਦਾ ਖੱਬਾ ਟੂਸਾ ਹੁੰਦਾ ਸੀ, ਜਿਹੜੀ ਭੱਜ ਗਈ ਸੀ, ਉੱਥੇ ਜਾ ਵੜੀ ਸੀ ਅਵਲ ਖੁਰਾਣੇ ਹਨਾ, ਉੱਥੋਂ ਮੋੜੀ ਮਾੜੀ ਨਹੀਂ, ਫੋਨ ਕੀਤਾ ਸੀ, ਮੁੜ ਕੇ ਨੱਪ ਨੁੱਪ ਗਏ ਉਹ। ਇੱਕ ਇਹ ਹੋ ਗਈ ਤੇ ਇਹ ਰੱਤੇ ਫੂੰਜੇ ਵਾਲਿਆਂ ਚੋਂ ਹੈ। ਤੇ ਥੱਲੇ ਬਈ ਹੋ ਗਿਆ ਆਹ ਅਗਲੇ ਪਾਸੇ ਹਰੀ ਬਗਲ ਵਾਲਾ ਕਬੂਤਰ। ਇਹ ਹੋ ਗਿਆ ਭਾਈ ਸਾਹਿਬ ਹਰੇ ਗੁਲਾਬੀ ਟੂਸੇ ਵਾਲੇ ਸ਼ਾਹ ਅੱਖਾਂ, ਜਿਹੜਾ ਉੱਡਦਾ ਹੁੰਦਾ, ਉਹਨੂੰ ਉਹਦਾ ਬਾਹਲਾ ਜ਼ੋਰ ਲਾਉਂਦਾ ਹੈ। ਤੇ ਇੱਕ ਤੋਂ ਪਹਿਲਾਂ ਸਹਿਣੇ ਖੇੜੇ ਬਾਈ ਛੱਡਿਆ ਸੀਗਾ, ਦੋਵੇਂ ਗੁਲਾਬੀ ਟੂਸੇ ਗੁਲਾਬੀ ਟੌਰੀ, ਇਹ ਉਹਨਾਂ ਦਾ ਭਰਾ ਹੈ, ਵੱਡੇ ਟੂਸਿਆਂ ਵਾਲੇ ਕਬੂਤਰ ਦਾ, ਠੀਕ ਹੈ। ਇਹ ਆਪਣੇ ਦਾ ਜਿਹੜਾ ਮੇਨ ਕਬੂਤਰ 11-12 ਸਾਲ ਪੁਰਾਣਾ। ਉਦੋਂ ਪਿੱਛੇ ਹੈਗਾ ਭਾਈ ਦੋਵੇਂ ਗੁਲਾਬੀ ਟੂਸੇ, ਇਹ ਛੱਪੜ ਤੇ ਜਾਣ ਲੱਗ ਗਿਆ ਸੀ ਵੀ ਖਰਾਬ ਹੋ ਗਿਆ ਸੀਗਾ, ਉੱਡਦਾ ਇਹ ਵੀ ਬਹੁਤ ਸੋਹਣਾ ਰਿਹਾ, 11, 11:30 ਨੂੰ ਜਾਂਦਾ ਸੀਗਾ, ਛੋਟਾ ਹੁੰਦਾ ਚੰਨੂ ਗਿਆ ਸੀਗਾ ਇਹ, ਠੀਕ ਹੈ। ਤੇ ਮੰਨ ਕੇ ਚੱਲੋ ਇਹ ਹੈਗਾ ਗੁਲਾਬੀ ਫੂੰਜੇ ਵਾਲੇ ਦਾ ਸ਼ਾਹ ਅੱਖੇ ਦਾ ਤੇ ਰੱਤੀ ਦੀ ਮਾਂ ਦਾ, ਉਹ ਵਾਲਾ ਆ ਜਿਹੜਾ ਚਿੱਟੀਆਂ ਵਾਲਾ ਦਿਖਾਈ ਜਾਂਦਾ। ਉਦੋਂ ਪਿੱਛੇ ਆ ਗਿਆ ਭਾਈ ਆਪਣਾ ਕਮੰਡਲਾ, ਇਹ ਟੂਸੇ ਫੂੰਜੇ ਵਾਲਾ, ਠੀਕ ਹੈ। ਇੱਕ ਮਿੰਟ ਫੜ ਕੇ ਦਿਖਾਉਣਾ ਤੁਹਾਨੂੰ ਮੈਂ। ਉਦੋਂ ਬਾਅਦ ਆ ਗਿਆ ਭਾਈ ਆਪਣਾ ਕਮੰਡਲਾ, ਗੁਲਾਬੀ ਫੂੰਜਾ, ਗੁਲਾਬੀ ਟੂਸਾ, ਠੀਕ ਹੈ। ਗੁਲਾਬੀ ਫੂੰਜਾ, ਗੁਲਾਬੀ ਟੂਸਾ। ਇਹ ਹੋ ਗਿਆ ਭਾਈ ਆਪਣੇ ਕੋਲ ਜਿਹੜੀ ਕਬੂਤਰੀ ਉੱਡਦੀ ਹੈ ਫੂੰਜੇ ਟੂਸੇ ਵਾਲੀ, ਤੇ ਜਿਹੜਾ ਕੱਲਾ ਗੁਲਾਬੀ ਫੂੰਜੇ ਵਾਲਾ ਉੱਡਦਾ ਰਿਹਾ ਬਾਹਲਾ ਕਬੂਤਰ, ਕਬੂਤਰ ਉਹਨਾਂ ਨੂੰ ਦੇਤਾ, ਇੱਕ ਇਹਨਾਂ ਨੂੰ ਦੇਤਾ, ਇੱਕ ਮੇਰੇ ਕੋਲ ਰਹਿ ਜੂਗੀ। ਇੱਕ ਇਹ ਹੋ ਗਿਆ, ਇੱਕ ਹੋ ਗਈ ਭਾਈ ਆਹ ਰੋਜਾ, ਰੋਜਾ ਹੋ ਗਿਆ। ਇਹ ਬਈ ਆਪਣੀ ਕਾਲੀ ਦਾ ਪੱਠਾ ਹੈ, ਕਾਲੀ ਤੁਹਾਨੂੰ ਪਤਾ ਹੀ ਹੈ, ਕਾਲੀ ਖੰਡ, ਇਹ ਉਹਦਾ ਪੱਠਾ ਰੋਜਾ। ਇੱਕ ਭਾਈ ਸਾਹਿਬ ਇਹ ਹੋ ਗਈ ਰੱਤੀ, ਰੱਤੀ ਇਹ ਵੀ ਕਾਲੀ ਦੀ ਪੱਠੀ ਹੈ, ਠੀਕ ਹੈ, ਇੱਕੋ ਝੋਲੀ ਦੀ ਇਹ ਦੋਵੇਂ ਭੈਣ ਭਰਾ ਹੀ ਹੈ, ਇਹ ਦੋਵੇਂ ਦੇ ਦੇ ਆਪਾਂ। ਇੱਕ ਹੋ ਗਈ ਭਾਈ ਝਾਲਰ ਵਾਲੀ, ਸ਼ਾਹ ਅੱਖੀ ਕਬੂਤਰੀ, ਝਾਲਰ ਬਗਲ ਟੌਰੀ ਵਾਲੀ। ਇਹ ਹੈ ਭਾਈ ਉਹਨਾਂ ਦੀ ਮੋਜੀ ਦੀ ਭੈਣ ਹੈ, ਵੱਡੀ ਝਾਲਰ ਵਾਲੀ ਪੱਠੀ ਦੀ ਤੇ ਵੱਡੇ ਕਾਲੇ ਚੀਨੇ ਦੀ ਹੈ। ਤੇ ਬਸ ਆਹੀ ਕਬੂਤਰ ਆ ਮੇਨ ਹਨਾ, ਲਗਭਗ ਜਿਹੜੇ ਤੁਹਾਨੂੰ ਦਿਖਾ ਤੇ 7-8 ਕਬੂਤਰ ਹੈਗੇ ਹਨਾ, ਮਾਰ ਲਓ ਨਿਗਾਹ, ਸਾਰੇ ਵੱਡੇ ਕਬੂਤਰਾਂ ਦੇ ਹੀ ਆ, ਸਾਰਿਆਂ ਦੇ ਭੈਣ ਭਰਾ ਘਰੇ ਉੱਡੇ ਹੋਏ ਹੈਗੇ, ਸਾਰਿਆਂ ਨਾਲ ਦੇ ਬਾਜ਼ੀਆਂ ਵੀ ਛੱਡੇ ਹੋਏ ਆ, ਠੀਕ ਹੈ ਕਿ ਨਹੀਂ? ਜਿੱਤੇ ਨਹੀਂ ਉਹ ਗੱਲ ਵੱਖਰੀ ਹੈ ਬਈ, ਉਹ ਤੁਹਾਨੂੰ ਵੀ ਪਤਾ ਹਨਾ, ਉਹ ਕੋਈ ਵਡਿਆਈ ਨਹੀਂ ਮਾਰਦੇ ਪਏ ਕਿਸੇ ਗੱਲ ਦੀ ਵੀ ਜਿੱਤੇ ਕਿਉਂ ਨਹੀਂ, ਉਹ ਵੀ ਤੁਹਾਨੂੰ ਆਪਾਂ ਦੱਸਣ ਦੀ ਲੋੜ ਨਹੀਂ ਗੀ ਹਨਾ। ਤੇ ਆਹ ਸਾਰੇ ਕਬੂਤਰ ਆ ਭਾਈ, ਇਹ ਆਪਾਂ ਦਿੰਨੇ ਆ ਆਪਣੇ ਬੇਲੀ ਝੋਰੜ ਵਾਲੇ ਮੁੰਡੇ ਨੂੰ ਹਨਾ। ਚਲੋ ਇੰਨੇ ਵਾਲੇ ਕਬੂਤਰ ਸਮੇਂ ਰਹਿਣਗੇ ਆਪਣੇ, ਤੇ ਆਪਾਂ ਤਾਂ ਨਵੇਂ ਸਿਰੇ ਤੋਂ ਕਢਾਉਣੇ ਆ ਹਨਾ। ਬਾਕੀ ਆਪਾਂ ਉਹ ਚੱਕਰ ਨਹੀਂ, ਨੀਤ ਜੀ ਮਾੜੀ ਨਹੀਂ ਰੱਖੀ, ਕੋਈ ਚੱਕਰ ਨਹੀਂ, ਜਿਹੜਾ ਭਰਾ ਆਉਂਦਾ ਆਪਣੇ ਕੋਲੇ ਹਨਾ, ਕਬੂਤਰਾਂ ਦਾ ਘਾਟਾ ਨਹੀਂਗਾ, ਕਬੂਤਰ ਵਾਧੂ, ਕਬੂਤਰਾਂ ਤੋਂ ਜਵਾਬ ਨਹੀਂ ਦਿੰਦਾ ਮੈਂ ਆਪਣੇ ਜਿੰਨੇ ਵੀ ਲਿਹਾਜ਼ ਵਾਲੇ ਬੰਦੇ ਆ ਸਾਰੇ। ਤੇ ਓਕੇ ਆ ਭਾਈ, ਇਹਨਾਂ ਨੂੰ ਕਰ ਲਗੇ ਪੈਕ ਬਸ। ਲੈ ਭਾਈ ਖੋਲ ਕੇ ਵਿਖਾ, ਜਿਹੜਾ ਗੱਟਾ ਭਰ ਕੇ ਦਿੱਤਾ ਮੁੰਡੇ ਨੂੰ ਕਬੂਤਰਾਂ ਦਾ। ਬਾਹਰ ਤਾਂ ਨਹੀਂ ਆਉਂਦਾ? ਆਉਣ ਲੱਗਾ, ਬੰਦ ਕਰ ਦੀਂ ਆਪੇ ਉਸ ਹਿਸਾਬ ਤੇ। ਤੇਰੀ ਨੂੰ ਬਾਹਰ ਆ ਗਈ ਸੀ ਭਾਈ। ਲਓ ਜੀ, ਗੱਟਾ ਭਰ ਕੇ ਦਿੱਤਾ ਪੂਰਾ ਚੋਬਰ ਨੂੰ, ਠੀਕ ਹੈ ਕਿ ਨਹੀਂ? ਕਰਦੇ ਕਰਦੇ ਬੰਦ।
ਇਹਦੇ ਚ ਅੱਠ ਕਬੂਤਰ ਆ ਮੇਰੇ ਵੀਰੋ, ਅੱਠ ਕਬੂਤਰ ਗਿਫਟਡ ਬਾਏ daljeet ਝੋਰੜ, ਠੀਕ ਹੈ ਕਿ ਨਹੀਂ? ਬਸ ਕੋਈ ਚੱਕਰ ਨਹੀਂ। ਆ ਇਹਨੂੰ ਬੰਨ੍ਹ ਉੱਤੋਂ, ਇਹਨਾਂ ਨੂੰ ਤੇਰੇ ਹਵਾਲੇ ਹੀ ਆ। ਬਸ ਇੰਨਾ ਹੀ ਆ ਵੀ ਇਹਨਾਂ ਨੂੰ ਸਾਂਭ ਕੇ ਰੱਖੀਂ। ਇਹੋ ਜਿਹੇ ਕਬੂਤਰ ਦੇਖਣ ਨੂੰ ਬਾਰ-ਬਾਰ ਨਹੀਂ ਮਿਲਦੇ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਬਸ ਸਾਂਭ ਕੇ ਸਾਂਭ ਜਾਣ ਤਾਂ ਬਾਹਲੀ ਸੋਹਣੀ ਗੱਲ ਹੈ। ਬਸ ਕੁੱਲ ਮਿਲਾ ਕੇ ਓਕੇ ਆ ਰਿਪੋਰਟਾਂ। ਕਰ ਦਈਏ ਭਾਈ ਵਿਦਾਈ ਆਪਣੇ ਜਾਨਵਰਾਂ ਦੀ। ਹੋਰ ਜਾਨਵਰ ਚੱਲੇ ਐ। ਸੈਲਫ ਨਹੀਂ ਵੱਜ ਰਹੀ, ਬੇਇੱਜ਼ਤੀ ਕਰਾ ਤੀ। ਚੱਲ ਕੋਈ ਨਾ, ਐ ਫਿਰ ਕਿੱਕ ਤਾਂ ਗਈ ਨਹੀਂ ਕਿਧਰੇ। ਆਹ ਤੇ ਚੁੰਝਾਂ ਦੇਖੀਂ ਬਾਹਰ ਕੱਢੀ ਪਏ, ਸਾਹ ਲਈ ਜਾਂਦੇ ਬਾਹਰ। ਚੱਲ ਕੋਈ ਨਾ, ਕੋਈ ਨਾ, ਆਪੇ ਰਾਹ ਸੈੱਟ ਕਰ ਲਈ, ਕੋਈ ਗੱਲ ਨਹੀਂ। ਓਕੇ। ਸੱਚ ਕੋਈ ਖਾਣਾ ਪੀਣਾ, ਰੋਟੀ ਪਾਣੀ ਕੁਛ? ਓਕੇ ਆ ਭਾਈ, ਅੱਠ ਕਬੂਤਰ ਹੋਰ ਦੇ ਦੇ। ਦਿਲ ਤੇ ਪੱਥਰ ਰੱਖ ਕੇ, ਬਸ ਮਜਬੂਰੀ ਆ ਬਈ ਕਬੂਤਰ ਫੜਾਉਣੇ, ਹਨਾ। ਬਸ ਨਹੀਂ ਚੱਲਦਾ ਆਪਣਾ, ਹੁਣ ਕੀ ਕਰ ਸਕਦੇ ਆ ਭਾਈ, ਠੀਕ ਹੈ। ਕਿਉਂ ਇਹ ਸੈੱਟ ਹੋਣ, ਇਹ ਤਾਂ ਉੱਡਦੇ ਨਹੀਂ ਅਗਲੇ ਸੀਜ਼ਨ। ਇੰਨੇ ਤੁਹਾਨੂੰ ਪਤਾ ਫਿਰ ਮੈਂ ਵੀ ਕਿੱਥੇ ਸਾਂਭੂਗਾ ਨਾ। ਤੇ ਲਓ ਬਈ, ਕੀ ਕਬੂਤਰ ਰਹਿ ਗਏ? ਕਬੂਤਰ ਵੀ ਇੰਨੇ ਕੁ ਰਹਿ ਗਏ ਬਸ ਖੁੱਡੇ ਚ ਆਹੀ, ਠੀਕ ਹੈ। ਮੇਨ ਮੇਨ ਜੇ, ਉਹ ਵੀ ਮੇਨ ਹੀ ਸੀ ਕਰ, ਸਾਰੇ ਕਬੂਤਰ ਮੇਨ ਹੀ ਆ। ਤੇ ਟਾਹਲੀ ਟੂਲੀ ਮਾਸਟਰ ਵਰਗੇ ਰਹਿ ਗਏ ਬਸ, ਇਹਨਾਂ ਚੋਂ ਹੀ ਫੜਾਉਣੇ ਆ ਹਜੇ। ਦੀਛਾ ਆਊਗਾ ਬਾਜ ਕਾਲਾ, ਤੇ ਉਹ ਕਹਿੰਦਾ ਸੀ ਮੈਂ ਲੈ ਕੇ ਜਾਣੇ ਆ। ਮੈਂ ਵੀ ਚੱਲ ਤੂੰ ਲੈ ਜੀਂ ਭਾਈ, ਜਿੱਥੇ ਇੰਨੇ ਲੈ ਗਏ ਆਪਣੇ ਲਿਹਾਜੀ ਹਨਾ, ਤੂੰ ਕਿਹੜਾ ਫਿਰ ਦੂਰ ਹੈ। ਤੇ ਆਹ ਕਬੂਤਰੀਆਂ ਬਈ ਬਸ ਤੁਹਾਡੇ ਸਾਹਮਣੇ ਆ, ਗਿਣਵਾਂ ਕਬੂਤਰੀਆਂ, ਠੀਕ ਹੈ। ਕੁਛ ਆਪਾਂ ਆਪ ਜੋੜਿਆਂ 'ਚ ਪਾਉਣੀਆਂ ਵਿੱਚੋਂ ਬਾਕੀ। ਹਾਂ ਖੰਡ, ਤੈਨੂੰ ਪਾ ਦਈਏ ਜੋੜੇ 'ਚ, ਦੱਸ, ਕਰ ਇਸ਼ਾਰਾ। ਮੇਰੇ ਨਾਲ ਜੋੜਾ ਲਾਉਣਾ ਆਪਣਾ ਲੱਗੇ ਦੋਵਾਂ ਦਾ। ਓਕੇ, ਤਿਆਰ ਆ ਉਹ ਤਾਂ ਆਪਣੇ ਨਾਲ, ਉਹ ਤਾਂ ਕਹਿੰਦੀ ਆ ਜਾ, ਠੀਕ ਹੈ ਕਿ ਨਹੀਂ? ਚੱਲ ਕੋਈ ਤਾਂ ਹੈਗਾ ਜਿਹੜਾ ਕਰਦਾ ਆਪਣਾ ਕਿ ਨਹੀਂ। ਤੇ ਇਹਨਾਂ ਨੂੰ ਪਾ ਕੇ ਬਦਾਮ ਬਦੂਮ ਭਾਈ। ਲਓ ਜੀ, ਤੇ ਇੱਧਰ ਇਹਨਾਂ ਨੂੰ ਵੀ ਰੱਖੀਏ ਭਾਈ ਬਦਾਮ ਟਾਈਮ ਨਾਲ ਠੰਡੇ ਠੰਡੇ, ਹਨਾ। ਇੱਕ ਮਿੰਟ, ਪਹਿਲਾਂ ਰੱਖੀਏ ਆਪਣੀ ਗੁਲਾਬੀ ਕੱਛਾਂ ਵਾਲੀ ਨੂੰ। ਮੇਰੇ ਹਿਸਾਬ ਨਾਲ ਬਸ ਲਾਸਟ ਦਿਨ ਅੱਜ ਇਹਨਾਂ ਦਾ ਬਦਾਮਾਂ ਦਾ। ਆਇਆ, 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 ਆਇਆ ਬੇਟਾ। ਉਹ ਉੱਤੇ ਹੋ ਗਈ ਆਪਣੀ ਟੂਸੇ ਡੰਡੇ ਵਾਲੀ। ਆਇਆ ਖੰਡ, ਆਇਆ, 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 ਆਇਆ। ਤੇ ਇੱਕ ਰਹਿ ਗਿਆ ਕਬੂਤਰ ਟੂਸੇ ਟੌਰੀ ਵਾਲਾ ਬੋਕ। ਆਇਆ ਪੁੱਤ ਓਏ, ਤੂੰ ਹੀ ਖਾ ਲਾ। ਆਇਆ, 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 ਆਇਆ। ਓਕੇ ਹੋ ਗਈ ਰਿਪੋਰਟਾਂ। ਉਹਦੀ ਰੱਜਵੀਂ ਪਾ ਦਾਂਗੇ ਕਣਕ ਤੇ ਟਾਈਮ ਨਾਲ ਹੀ ਬਸ 3, 3:30 ਵਜੇ ਨੂੰ ਵਿਹਲੇ ਅੱਜ ਆਪਾਂ, ਹਨਾ। ਲਓ ਜੀ, ਤੇ ਉੱਤੋਂ ਦੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਦਾਣੇ ਵੀ ਪਾ ਦਈਏ। ਪਹਿਲੇ ਨੰਬਰ ਤੇ ਦੋਵੇਂ ਕਬੂਤਰੀਆਂ ਹੋ ਗਈਆਂ ਆਪਣੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਹੋ ਗਿਆ ਭਾਈ ਕਬੂਤਰ, ਥੋੜ੍ਹੇ ਜਿਹੇ ਹੋਰ ਚੱਕ ਲਈਏ। ਇਹ ਲਓ ਭਾਈ, ਇੰਨਾ ਹੀ ਕੰਮ ਸੀ। ਓਕੇ ਹੋ ਗਈ ਰਿਪੋਰਟ। ਬਸ ਜਦੋਂ ਖਾ ਪੀ ਲੈ, ਖੁੱਡੇ ਛੱਡ ਕੇ ਵਿਹਲੇ ਆਪਾਂ, ਘਰੇ ਜਾ ਕੇ ਆਪਦਾ ਰੈਸਟ ਕਰਾਂਗੇ, ਗੇਮ ਗੂਮ ਖੇਡਾਂਗੇ। ਲਓ ਜੀ, ਛੱਡੀਏ ਇਹਨੂੰ ਵੀ ਖੁੱਡੇ 'ਚ। ਦੂਜੀਆਂ ਦੋਵੇਂ ਕਬੂਤਰਾਂ ਤਾਂ ਲੈ ਗਿਆ, ਪਿੰਜਰੇ ਕਰਤੇ ਵਿਹਲੇ, ਇਹੀ ਰਹਿ ਗਿਆ ਇਕੱਲਾ ਆਪਣਾ ਸ਼ਿਕਾਰੀ। ਅੱਖ ਵੇਖੋ ਕਿੰਨੀ ਜ਼ਹਿਰੀ ਹੈ ਚੋਬਰ ਦੀ। ਮੇਰਾ ਸਾਲਾ ਉੱਡਿਆ ਨਹੀਂਗਾ, ਆਪਦੀ ਭੈਣ ਵਾਲਾ ਜਲਵਾ ਨਹੀਂ ਵਿਖਾਇਆ ਜਿਵੇਂ ਉਹ ਕਰਦੀ ਹੁੰਦੀ ਸੀ ਨਾ, ਉਹਦਾ ਬਾਹਲਾ ਨਜਾਇਜ਼ ਹੀ ਜ਼ੋਰ ਮਾਰਦੀ ਸੀ ਘਰੇ ਯਾਰ। ਇਹ ਫਿਰ ਕਬੂਤਰਾਂ ਹੈ ਨਾ, ਝੋਲੀ ਦਾ ਫਰਕ ਪੈ ਜਾਂਦਾ ਹੈ ਨਾ। ਬਾਕੀ ਨੂੰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹਨਾ, ਜਿਵੇਂ ਵੀ ਮੰਨ ਕੇ ਚੱਲੋ ਬੰਦਿਆਂ ਵਾਲਾ ਹਿਸਾਬ ਹੀ ਰੱਖ ਲਓ। ਹੁਣ ਜਿਵੇਂ ਚਾਰ ਹੈ, ਚਾਰ ਪੁੱਤ ਆ, ਠੀਕ ਹੈ, ਇੱਕ ਮਾਂ ਦੇ, ਉਹ ਚਾਰੇ ਇੱਕੋ ਜਿਹੇ ਨਹੀਂ ਹੋਣਗੇ। ਕੋਈ ਚੰਗਾ, ਮਾੜਾ, ਸਮਝਦੇ ਹੋ ਤੁਸੀਂ, ਕਿਸੇ ਦੇ ਕਿਹੜੇ ਗੁਣ ਹੁੰਦੇ ਆ, ਕੋਈ ਨਿਕੰਮਾ ਹੁੰਦਾ ਹੈ, ਕੋਈ ਕੰਮ ਵਾਲਾ ਨਿਕਲਿਆ ਹੁੰਦਾ ਹੈ। ਪਰ ਇਹੋ ਜਿਹੀ ਕੋਈ ਗੱਲ ਨਹੀਂ, ਬਲੱਡ ਉਹੀ ਹੈ। ਬਾਹਰ ਜਾ ਕੇ ਜ਼ੋਰ ਸਾਰੇ ਵਿਖਾ ਜਾਂਦੇ ਆ ਨਾ ਮੈਦਾਨ 'ਚ ਜਾ ਕੇ, ਜਿੱਥੇ ਅਣਖ ਵਿਖਾਉਣ ਦੀ ਗੱਲ ਆਵੇ। ਤੇ ਓਕੇ ਆ ਭਾਈ, ਬਸ ਹਨਾ, ਪੱਖਾ ਕਰਦੇ ਆਪਾਂ ਬੰਦ, ਲਾਈਟਾਂ ਲੂਟਾਂ ਵੀ ਬੰਦ ਹੈ, ਸਾਰੇ ਬਦਾਮ ਬਦੂਮ ਕਰਤੇ ਉਹ ਆਪਾਂ ਪਾ ਤੇ। ਆਪਣੀ ਏਅਰਪੋਰਟ ਵਾਲੀ ਚੱਕ ਲਈ ਡੱਬੀ। ਤੇ ਇੱਕ ਮਿੰਟ, ਇਹਨੂੰ ਖਾਲੀ ਕਰ ਦਿਓ ਯਾਰ, ਮੁੜ ਕੇ ਮੁਸਕ ਮਾਰਨ ਲੱਗ ਜਾਂਦੇ ਇਹ ਚੋਂ ਹੀ ਬਈ। ਐਂ ਕਰਕੇ ਨਾ ਇਹਨੂੰ ਇੱਥੇ ਬਾਹਰ ਹੀ ਰੱਖ ਦਿੰਨੇ ਹੈਗੇ। ਤੇ ਆਪਣੇ ਇੱਧਰਲੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਮੈਂ ਦਾਣਾ ਪਾਣੀ ਪਾ ਗਿਆ, ਇਹਨਾਂ ਦਾ ਵੀ ਟਾਈਮ ਨਾਲ ਹੀ ਸਾਰਿਆਂ ਦਾ, ਉਹਨਾਂ ਨੂੰ ਵੀ ਪਾਤਾ। ਛਤਰੀਆਂ ਟਾਂਗਾਂ ਸਭ ਟੇਢੀਆਂ ਵੀ ਹੋਈਆਂ। ਲਾਈਏ ਲੌਕ ਤੇ ਚਲੀਏ ਘਰੇ। ਲਓ ਜੀ, ਰੱਖੀਏ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਭਾਈ। ਆਇਓ ਖੰਡੋ, ਖਾ ਲਓ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਵਾਟਰ ਐਂਡ, ਇੱਕ ਮਿੰਟ ਭਾਈ ਓਏ, ਵਾਟਰ ਤੇ ਦਾਣੇ ਪਾਤੇ ਆ, ਠੀਕ ਹੈ, ਓਕੇ ਰਿਪੋਰਟ ਹੈ ਇਹਨਾਂ ਦੀਆਂ ਵੀ। ਤੇ ਬਸ ਕਬੂਤਰੀਆਂ ਵਾਲੇ ਪਾਸੇ ਪਾ ਦਈਏ ਚੱਲ ਕੇ ਦਾਣੇ। ਤੇ ਇੱਧਰ ਕਬੂਤਰੀਆਂ ਵਾਲੇ ਪਾਸੇ ਵੀ ਪਾ ਦਈਏ ਭਾਈ ਵਾਟਰ, ਦਾਣੇ ਤਾਂ ਇਹਨਾਂ ਨੂੰ ਪਾਤੇ ਸੀਗੇ। ਇਹ ਖੁੱਡਾ ਵੈਸੇ ਵੱਧ ਹਵਾਦਾਰ ਹੈ ਕਬੂਤਰਾਂ ਵਾਲਿਆਂ ਨਾਲੋਂ, ਇੱਧਰੋਂ ਸਿੱਧੀ ਹਵਾ ਆਉਂਦੀ ਹੈ ਵੱਡੀ ਜਾਲੀ ਵਿੱਚ ਦੀ, ਐਂ ਠੰਡਾ ਠੰਡਾ ਹੋਇਆ ਪਿਆ। ਇਹ ਲਓ ਜੀ, ਭਰ ਗਿਆ। ਢੱਕ ਦਈਏ ਭਾਈ ਇਹਨੂੰ ਨਾਲ ਦੀ ਨਾਲ ਉੱਤੋਂ ਆਪਾਂ। ਕੰਮ ਕਲੀਅਰ ਆ ਭਾਈ, ਇੱਧਰ ਲਾ ਦਈਏ ਲੌਕ ਇਹਨਾਂ ਨੂੰ। ਲਓ ਭਾਈ, ਜਦੋਂ ਨੂੰ ਆਪਾਂ ਬਾਜ਼ੀਆਂ ਦੇ ਨੇੜੇ ਆਏ, ਉਦੋਂ ਨੂੰ ਮੌਸਮ ਹੀ ਖਰਾਬ ਹੋ ਗਿਆ। ਆਪਣੀ ਸੀਗੀ ਭਾਈ, ਆਪਾਂ ਪਰਸੋਂ ਛੱਡਣੀ ਸੀ ਬਾਜੀ, ਦੋ ਛੱਡਣੀਆਂ ਸੀ ਕਬੂਤਰੀਆਂ। ਜੇ ਮੌਸਮ ਸੈੱਟ ਰਿਹਾ ਬਾਈ ਤਾਂ ਛੱਡਾਂਗੇ, ਐਵੇਂ ਉਹ ਗੱਲ ਦਾ ਕੀ ਫਾਇਦਾ, 60 ਉੱਡੇ ਹੋਣ, 60 ਚੋਂ ਹੱਥ ਨੂੰ 50 ਫਿਰਦੇ ਹੋਣ, ਹਨਾ, ਉਹ ਗੱਲ 'ਚ ਕੋਈ ਤੁਕ ਨਹੀਂ। ਮੀਂਹ ਨੇਰੀ ਆ ਗਿਆ ਐਵੇਂ, ਨਾਲੇ ਆਪ ਖੱਜਲ ਹੋਵਾਂਗੇ, ਨਾਲੇ ਕਬੂਤਰ ਖਰਾਬ ਕਰਾਂਗੇ। ਕੋਈ ਐਡਾ ਉਨੀ ਚੱਸ ਹੈ ਨਹੀਂ ਆਪਾਂ ਵੀ ਛੱਡਣੀ ਛੱਡਣੀ ਆ ਨਾ। ਹੁਣ ਥੋੜ੍ਹੇ ਸਿਆਣੇ ਮੰਨ ਕੇ ਚੱਲੋ ਵੀ ਸਿਆਣੀਆਂ ਗੱਲਾਂ ਕਰਨੀਆਂ, ਧੱਕਾ ਨਹੀਂ ਕਰਨਾ, ਨਾ ਆਪਦੇ ਨਾਲ ਨਾ ਕਬੂਤਰਾਂ ਨਾਲ, ਗੱਲ ਹੀ ਮੁੱਕੀ ਹੈ ਨਾ। ਤੇ ਬਾਕੀ ਬਸ ਆਹੀ ਰਹਿ ਗਏ, ਧੱਕਾ ਤਾਂ ਹੁਣ ਕਰ ਹਟੇ। ਹਾਂਜੀ, ਕੀ ਹਾਲ ਚਾਲ ਜੇ ਦੋਸਤੋ? ਆਹ ਛੱਡਣੀ ਹੈ ਜੀ, ਪੀਲੀਆਂ ਬਿੱਠਾਂ ਮਾਰ ਰਹੀ ਹੈ। ਇੱਕ ਮਿੰਟ ਚੈੱਕ ਕਰਨ ਦੋ ਬਿੱਠਾਂ ਮੈਨੂੰ। ਹਾਂਜੀ, ਵਿੱਚੋਂ ਬਸ ਕੁਛ ਹੀ ਸੈੱਟ ਆ ਬਈ, ਜਿਹੜੀਆਂ ਚਾਰ ਸੈੱਟ ਆ ਉਹੀ ਛੱਡ ਲਾਂਗੇ ਨਾ। ਆਹ ਦੇਖੋ, ਇੱਕ ਤਾਂ ਜਦੋਂ ਪੀਲੀਆਂ ਬਿੱਠਾਂ ਵਿਖਾ ਦੇਣ ਉਦੋਂ ਹੀ ਨਜ਼ਰ ਲੱਗ ਜਾਂਦੀ ਹੈ, ਭੈਣ ਦੀਆਂ ਹਰੀਆਂ ਤੇ ਹੋ ਜਾਂਦੀਆਂ। ਚਲੋ ਬਾਬਿਓ, ਘਰੇ ਚੱਲੀਏ ਭਾਈ, ਤੇ ਟਾਈਮ ਨਾਲ ਨਹਾ ਨੂਹ ਲਈਏ ਹਨਾ, ਮੁੜ ਕੇ ਐਵੇਂ ਮੀਂਹ ਨੇਰੀ ਦਾ ਮੌਸਮ ਹੈ। ਫੋਨ ਫਾਨ ਚਾਰਜ ਕਰ ਲਈਏ, ਰਾਤ ਨੂੰ ਫਿਰ ਟਾਈਮ ਨਾਲ ਗੇਮ ਵੀ ਲਾਉਣੀ ਹੁੰਦੀ ਹੈ, ਆਪਾਂ ਤੁਹਾਨੂੰ ਪਤਾ ਹੈ। ਲਓ ਭਾਈ, ਮੈਂ ਕਿਹਾ ਵਿਹਲੇ ਐ, ਕਣਕ ਹੀ ਧੋ ਲਈਏ ਬਸ। ਲਾਸਟ ਵਾਰੀ ਦੀ ਕਣਕ ਹੈ ਇਹ, ਲਾਸਟ ਬਾਲਟੀ, ਕਿਉਂਕਿ ਤੁਹਾਨੂੰ ਪਤਾ ਦੋ ਚਾਰ ਕਬੂਤਰ ਹਨਾ, ਉਹਨਾਂ ਕੁ ਨੂੰ ਪਾਉਣੀ ਹੁੰਦੀ ਹੈਗੀ। ਮੈਂ ਕਿਹਾ ਧੋ ਕੇ ਰੱਖ ਲਈਏ। ਇੱਕ ਮਿੰਟ, ਫੋਨ ਆਈ ਜਾਂਦਾ ਯਾਰ। ਲਓ ਭਾਈ, ਕਹਿੰਦੇ ਲੇਟ ਨਾਈਟ ਪਾਰਟੀ ਦਾ ਇੰਤਜ਼ਾਮ ਚੱਲ ਰਿਹਾ ਜੀ, ਸਮਾਨ ਪੱਤਾ ਲੈ ਕੇ ਤੇ ਚੱਲ ਪਏ ਆਂ ਘਰ ਨੂੰ ਭਾਈ ਸਾਹਿਬ। ਇਹ ਚੱਕਰ ਕੀ ਆ ਬਾਈ ਯਾਰ, ਮੰਨ ਕੇ ਚੱਲ ਵੀ ਵਿਹਲਾ ਸੀਗਾ ਮੈਂ ਹਨਾ, ਜਮਾਂ ਟਾਈਮ ਟੱਪ ਰਿਹਾ, ਟਾਈਮ ਨਾਲ ਵਿਹਲਾ ਹੋ ਗਿਆ, ਤਾਂ ਕਰਕੇ ਮੈਂ ਲਿਫਾਫਾ ਭਰ ਲਿਆਂਦਾ, ਕੁਰਕੁਰੇ, ਲੇਜ਼, ਫਰੂਟ ਬੀਅਰ, ਕੋਕ ਕਾਕ ਵਗੈਰਾ ਸਾਰਾ ਕੁਝ। ਜਿਹੜੇ ਘਰੇ ਨਹੀਂ ਲੈ ਕੇ ਆਣੇ ਸੀ ਮੈਂ, ਚੱਲ ਘਰੇ ਤਾਂ ਬਾਅਦ ਚ ਲੈ ਜਾਊਂ, ਪਹਿਲਾਂ ਮੋਟਰਸਾਈਕਲ ਆਪਣਾ ਰੋਕ ਦਈਏ ਇੱਥੇ। ਇਹ ਲੋਕੋ ਭਾਈ, ਲਓ ਬਾਬੇ, ਉਹ ਆ ਗਏ ਇੱਧਰਲੇ ਘਰੇ ਭਾਈ। ਤੇ ਮੈਂ ਛੇਤੀ ਛੇਤੀ ਪਾਣੀ ਪੂਣੀ ਜੇ ਪਿਆਉਂਦੇ ਹਨਾ ਬਈ, ਕੱਲ੍ਹ ਨੂੰ ਕਬੂਤਰ ਸਾਂਭਣ ਦੀ ਰਹਿ ਗਈ ਦੋ ਕਬੂਤਰੀਆਂ। ਪਾਣੀ ਪੂਣੀ ਪਿਆਉਂਦਾ, ਬਦਾਮ ਬਦੂਮ ਪਿਆਉਂਦੇ ਹਾਂ ਤੇ ਬਸ ਫਿਰ ਕਰਦੇ ਆ ਵਲੌਗ ਦੀ ਐਂਡਿੰਗ ਆਪਾਂ। ਹਾਂਜੀ ਮੇਰੇ ਵੀਰੋ, ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਤੇ ਬਦਾਮ ਭਿਉਂਦੀ ਮੈਂ ਕਿਹਾ ਆਪਣੇ, ਇਹ ਭੁੱਲ ਗਿਆ ਸੀ, ਮੇਰੇ ਯਾਦ ਆਏ ਹੁਣ। ਇਹ ਓਕੇ ਵੀਰ, ਪੂਰਾ ਇੰਨਾ ਪਾਣੀ ਵਾਧੂ ਹੈ, ਇਹਨੂੰ ਅੰਦਰ ਹੀ ਰੱਖ ਦਿੰਦੇ ਹਾਂ, ਠੀਕ ਹੈ। ਬਸ ਕੱਲ੍ਹ ਨੂੰ ਦੇਖਦੇ ਹਾਂ। ਵੈਸੇ ਤਾਂ ਅੱਜ ਵੀ ਲੇਟ ਹੋ ਗਿਆ, ਮੰਨ ਕੇ ਚਲੋ ਵੀ ਹੋ ਗਏ ਹੋਣਗੇ 12:30, 12 ਵੱਜ ਗਏ। ਕੱਲ੍ਹ ਨੂੰ 4 ਵਜੇ ਉੱਠਣਾ ਵੀ ਹੈ ਨਾ ਬਈ, ਟਾਈਮ ਨਾਲ ਠੰਡੇ ਠੰਡੇ। ਕੱਲ੍ਹ ਨੂੰ ਬਾਏ ਬਾਏ। ਹਾਂਜੀ ਮੇਰੇ ਵੀਰੋ, ਤੇ ਇੱਕ ਭਾਈ ਕੰਮ ਹੈ ਤੁਹਾਡੇ ਤੋਂ ਮਾੜਾ ਜਿਹਾ, ਠੀਕ ਹੈ। ਇੱਕ ਮੈਂ ਚੈਨਲ ਦਾ ਇੱਥੇ ਸਕਰੀਨਸ਼ਾਟ ਲਾਉਣਾ ਹੈਗਾ, ਠੀਕ ਹੈ, ਤੇ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਵੀ ਪਾਉਣਾ ਬਈ ਮੈਂ, ਤੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰਿਓ, ਠੀਕ ਹੈ। ਸਬਸਕ੍ਰਾਈਬ ਕਰਦੇ, ਵੀਡੀਓ ਵਗੈਰਾ ਦੇਖਿਓ, ਸਪੋਰਟ ਕਰਿਓ ਚੈਨਲ ਦੀ। ਕਹਿਣ ਦਾ ਭਾਵ ਹੈ, ਆਪਣੇ ਮਿੱਤਰ ਦਾ ਹੀ ਹੈ ਨਾ, ਜਿਹੜੇ ਉੱਦਣ ਆਏ ਸੀਗੇ, ਉਹਨਾਂ ਨੇ ਨਵਾਂ ਚੈਨਲ ਕ੍ਰੀਏਟ ਕੀਤਾ YouTube ਤੇ, ਤੇ ਵਧੀਆ ਵੀਡੀਓ ਪਾਇਆ ਕਰਨਗੇ, ਓਕੇ ਹੋਊਗਾ ਸਾਰਾ ਕੰਮ। ਤੇ ਸਬਸਕ੍ਰਾਈਬਰ ਵਧਾਓ ਭਰਾ ਆਪਣੇ, ਹਨਾ, ਮੰਨ ਕੇ ਚਲੋ ਵੀ ਕਰੋ ਸਪੋਰਟ। ਮੈਂ ਇੱਥੇ ਚੈਨਲ ਦਾ ਨਾਂ ਤੇ ਸਕਰੀਨਸ਼ਾਟ ਚੈਨਲ ਦਾ ਤੇ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ, ਤੇ ਬਾਈ ਬਣੇ ਜਾ ਕੇ ਸਬਸਕ੍ਰਾਈਬ ਕਰ ਦਿਓ, ਚੰਗਾ ਭਰਾ ਆਪਣੇ, ਇੰਨਾ ਕੰਮ ਜ਼ਰੂਰ ਕਰਿਓ।